ਜੋ ਰੂਲ 100 ਜਗ੍ਹਾ ਤੇ ਬਦਲੇ ਜਗ੍ਹਾ ਦੇਣ ਦਾ ਜਾਂ ਮੁਆਵਜ਼ਾ ਦੇਣ ਸੰਬੰਧੀ ਟੇਬਲ ਨੰਬਰ ਪਾਸ ਹੈ ਜੀ। ਚੋਰੀ ਹੈ, ਉਸੇ ਚੋਰੀ ਹੈ, ਚੋਰੀ ਕਰ ਚੋਰੀ ਲੁਧਿਆਣਾ ਦੇ ਲੋਕਾਂ ਦੇ ਪੈਸੇ ਦੀ ਚੋਰੀ ਕਰ ਰਹੇ ਹੋ।
ਦਿੱਤਾ ਸਾਡੇ ਵੱਲ ਭੇਜ ਦਿੱਤਾ ਗਿਆ ਜੀ। ਦੱਸੋ, ਐਸੇ ਨੇ ਉਹ 1 ਘੰਟੇ 2 ਘੰਟੇ ਚ ਕਿਸ ਤਰ੍ਹਾਂ ਪੜ੍ਹ ਸਕਦੇ ਆ 1054?
ਸ਼ਾਮ ਨੂੰ ਪ੍ਰੋਵਾਈਡ ਕੀਤਾ ਜਾਂਦਾ ਹੈ ਔਰ ਸਾਡੀ ਪਾਰਟੀ ਦੇ ਮੈਡਮ ਨੂੰ ਸਿਰਫ, ਕਿਉਂਕਿ ਆਪੋਜੀਸ਼ਨ ਲੀਡਰ ਇਹ ਨੇ, ਇੱਕ ਦਿੱਤਾ ਜਾਂਦਾ ਜੀ ਇਹ ਮੈਡਮ ਨੂੰ ਪੜ੍ਹਨ ਵਾਸਤੇ ਤੇ ਸਾਰਿਆਂ ਨੂੰ ਸਮਝਾਉਣ ਵਾਸਤੇ ਵੀ। ਔਰ ਉਸ ਤੋਂ ਬਾਅਦ ਅੱਜ ਕਿਹਾ ਜਾਂਦਾ ਹੈ ਕਿ ਅਸੀਂ ਡਿਜੀਟਲ ਇੰਡੀਆ ਵਾਲੇ ਹਾਂ ਜੀ, ਤੁਹਾਨੂੰ WhatsApp ਦੇ ਥਰੂ ਮੈਸੇਜ ਭੇਜਿਆ ਗਿਆ। 1200 ਪੇਜ ਰਾਤੀ ਸਾਨੂੰ ਪ੍ਰੋਵਾਈਡ ਕਰਾਇਆ ਗਿਆ WhatsApp ਦੇ ਥਰੂ। ਇਹ ਪੋਸੀਬਲ ਹੈ ਕਿ ਅਸੀਂ ਪੜ੍ਹ ਕੇ ਅਗਲੇ ਦਿਨ ਉਹਦੇ ਪੇਪਰ ਲਈ ਤਿਆਰ ਹੋ ਕੇ ਆ ਜਾਈਏ? ਇਸ ਤੋਂ ਕਲੀਅਰ ਪਤਾ ਹੈ, ਹਰ ਵਾਰੀ ਆਪ ਸਰਕਾਰ ਹਰ ਵਾਰੀ ਡਰੀ ਹੈ। ਮੇਅਰ ਬਣਾਉਣ ਦੀ ਗੱਲ ਹੋਵੇ, ਚਾਹੇ ਉਸ ਤੋਂ ਬਾਅਦ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਹੋਣ, ਹਰ ਵਾਰੀ ਉਹਨਾਂ ਨੇ ਇਹੀ ਧੱਕੇ ਨਾਲ ਪਾਸ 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 ਕਰਕੇ ਹੀ ਆਪਣੇ ਕੰਮ ਪਾਸ ਕੀਤੇ ਹੈ। ਆਪਣੀ ਤਿੰਨ ਅਕਸ਼ਰ ਬੋਲਦੇ ਨੇ, ਪਾਸ ਪਾਸ ਪਾਸ। ਮੈਂ ਅੱਜ ਤੁਹਾਡੇ ਮੀਡੀਆ ਦੇ ਥਰੂ ਦੱਸਣਾ ਚਾਹੁੰਦੀ ਹਾਂ, ਇਹ ਪੜ੍ਹਨ ਨੂੰ ਸਾਨੂੰ ਭੇਜਿਆ ਸੀ, ਇਹ ਸਾਰਾ ਦੇਖ ਕੇ ਮੈਂ ਇਹੀ ਕਹਿੰਦੀ ਹਾਂ।
ਸਰ, ਅੱਜ ਹਾਊਸ ਦੀ ਮੀਟਿੰਗ ਹੋਈ ਹੈ, ਕੀ ਅੰਦਰ ਜਿਹੜਾ ਰੌਲਾ ਪਿਆ ਹੈ ਤੇ ਪ੍ਰੋਟੈਸਟ ਵੀ ਅੰਦਰ ਹੋਇਆ?
ਅੰਦਰ ਮੀਟਿੰਗ ਓਨਲੀ 5 ਮਿੰਟ ਚੱਲੀ ਹੈ ਜੀ। ਸਾਰੇ ਹੀ ਕਾਉਂਸਲਰ ਸਾਹਿਬਾਨ, ਚਾਹੇ ਬੀਜੇਪੀ ਦੇ ਲਾ ਲਓ, ਆਲ ਓਵਰ, ਚਾਹੇ ਕਾਂਗਰਸ, ਸਾਰੇ ਬਾਹਰ ਆ ਗਏ ਆ। ਸਿਰਫ ਇਹ ਪੁੱਛਿਆ ਗਿਆ ਵੀ ਜਿਹੜੇ ਤੁਸੀਂ ਅੱਜ ਮਤੇ ਪਾਸ ਕਰਨੇ ਹੋ, ਮਤਾ ਤਾਂ ਦੇ ਦਿਓ ਕਾਉਂਸਲਰਾਂ ਨੂੰ। ਕਾਉਂਸਲਰਾਂ ਨੂੰ ਮਤਾ ਹੀ ਨਹੀਂ ਦਿੱਤਾ ਗਿਆ। ਇਹ ਇਤਿਹਾਸ 'ਚ ਪਹਿਲੀ ਵਾਰ ਹੋਣਾ ਵਾ। ਵੈਸੇ ਜੇ ਕਾਨੂੰਨਾਂ ਤੌਰ ਤੇ ਲਓ ਦੇਖਿਆ ਜਾਵੇ, ਕਾਉਂਸਲਰ ਕੋਈ ਵੀ ਹੋਵੇ, ਚਾਹੇ ਕੋਈ ਇੰਡੀਪੈਂਡੈਂਟ ਹੀ ਹੋਵੇ, ਉਹਦੇ ਕੋਲ ਵੀ ਮਤਾ ਆਏਗਾ, ਉਹ ਮਤਾ ਪੜ੍ਹੇਗਾ ਵੀ ਕਿਹੜੇ ਹਲਕੇ 'ਚ, ਕਿਹੜੇ ਵਾਰਡ 'ਚ ਕੀ ਡਿਵੈਲਪਮੈਂਟ ਹੋ ਰਹੀ ਹੈ, ਕਿੰਨੇ ਕਰੋੜ ਦੇ ਕੰਮ ਆ। ਜੇ ਕਿਤੇ ਕੋਈ ਗਬਨ ਹੋ ਰਿਹਾ ਤਾਂ ਉਹਦੀ ਆਵਾਜ਼ ਚੱਕ ਸਕੇਗਾ। ਪਰ ਇਹ ਪਹਿਲੀ ਵਾਰ ਆ ਕਿਸੇ ਵੀ ਕਾਉਂਸਲਰ ਨੂੰ ਮਤਾ ਨਹੀਂ ਦਿੱਤਾ, ਨਾ ਹੀ ਕਿਸੇ ਕਾਉਂਸਲਰ ਨੂੰ ਪੜ੍ਹਾਇਆ ਗਿਆ, ਐਟੋਮੈਟਿਕ ਆਪ ਹੀ ਪਾਸ ਕਰ ਦਿੱਤਾ ਗਿਆ। ਇੱਥੋਂ ਕਲੀਅਰ ਹੁੰਦਾ ਵਾ ਕਿਤੇ ਨਾ ਕਿਤੇ ਕਰੋੜਾਂ ਤੇ ਅਰਬਾਂ ਰੁਪਏ ਦਾ ਕਿਤੇ ਨਾ ਕਿਤੇ ਹੇਰ ਫੇਰ ਕੀਤਾ ਜਾ ਰਿਹਾ ਵਾ। ਇੱਥੋਂ ਕਲੀਅਰ ਆ। 10 ਮਿੰਟਾਂ 'ਚ ਮੀਟਿੰਗ ਖਤਮ ਹੋਈ ਤੇ ਮੇਅਰ ਸਾਹਿਬ ਪਿਛਲੀ ਦਰਵਾਜ਼ੇ ਚੋਂ ਨਿਕਲ ਗਏ, ਨਾਲ ਹੀ ਸਾਰੇ ਅਫਸਰ ਸਾਹਿਬਾਨ, ਜਿੰਨੇ ਵੀ ਐਮਐਲਏ ਸਾਹਿਬਾਨ, ਕੋਈ ਵੀ ਜਵਾਬ ਨਹੀਂ ਦੇ ਪਾਇਆ। ਇੱਕ ਜਵਾਬ, ਇਹ ਘੱਟੋ ਘੱਟ 5 ਮਿੰਟ ਦਾ ਸਮਾਂ ਇੱਕ ਮਿਲਿਆ, 10 ਮਿੰਟ ਦਾ ਇੱਕ। 5 ਮਿੰਟ ਦਾ ਸਮਾਂ ਪੂਰਾ ਨਹੀਂ ਹੋਇਆ, 10 ਮਿੰਟ ਤੱਕ ਅੱਗੇ ਕੀ ਹੋਣਾ ਸੀ? ਬਿਲਕੁਲ ਮੈਂ ਸਮਝਦਾ ਸਰਕਾਰ ਆਪਣੇ ਵਾਅਦਿਆਂ ਤੋਂ ਮੁੱਕਰਦੀ ਪਈ ਆ, ਭੱਜਦੀ ਪਈ ਆ। ਜਿਹੜਾ ਕੌਂਸਲਰਾਂ ਦਾ ਰਾਈਟ ਆ, ਕੌਂਸਲਰ ਕੋਈ ਵੀ, ਬਾਰ-ਬਾਰ ਕਹਿਣਾ, ਉਹਨਾਂ ਦਾ ਰਾਈਟ ਆ, ਉਹ ਨਹੀਂ ਦੇ ਸਕਦੀ, ਡਿਵੈਲਪਮੈਂਟ ਕੀ ਦੇਣਗੇ? ਇੱਥੋਂ ਪਤਾ ਲੱਗਦਾ।
ਹਾਂਜੀ ਸਰ, ਕਿਉਂ ਪ੍ਰੋਟੈਸਟ ਤੇ ਕੀਤਾ ਜਾ ਰਿਹਾ ਜੀ?
ਦੇਖੋ, ਅੱਜ ਲੁਧਿਆਣਾ ਦੀ ਜਨਤਾ ਦੇ ਨਾਲ ਏਡੀ ਵੱਡੀ ਠੱਗੀ ਠੋਰੀ ਕੀਤੀ ਆ ਇਹ ਕਠਪੁਤਲੀ ਦੀ ਮੇਅਰ ਨੇ, ਜੋ ਕਿ ਜਿਹੜੀ ਕਿਤਾਬ ਹੀ ਨਹੀਂ ਅਸੀਂ ਦੇਖੀ। ਮੇਅਰ ਮੈਡਮ ਉਹਦਾ ਸਾਡੇ ਕੋਲ ਪੇਪਰ ਲੈਣ ਆ ਗਏ। F&CC ਦੇ 101,054 ਮਤੇ ਜਿਹੜੇ ਸਾਨੂੰ ਪਤਾ ਹੀ ਨਹੀਂ, ਜਿਹਦੇ ਵਿੱਚ ਰੱਜ ਕੇ ਠੱਗੀ ਕੀਤੀ ਗਈ। 40 40 ਸਫਾਈ ਕਰਮਚਾਰੀ 20-20 ਸੀਵਰਮੈਨ, ਪਤਾ ਨਹੀਂ ਕੈਸੀ ਧਾਂਦਲੀ ਲੁਧਿਆਣਾ ਦੀ ਜਨਤਾ ਦੇ ਨਾਲ, ਟੈਕਸ ਪੇਅਰ ਦੀ ਜਨਤਾ ਦੇ ਨਾਲ, ਉਹਨਾਂ ਦੀ ਜੇਬਾਂ ਚੋਂ ਬੁੱਕਲ ਲੋੜ ਕੇ ਕੱਢ ਲਿੱਤੇ ਗਏ। ਜਦੋਂ ਅਸੀਂ ਇਹਦਾ ਵਿਰੋਧ ਕਰਿਆ ਕਿ ਸਾਨੂੰ ਜੇ ਤੁਸੀਂ ਮਤੇ ਦੀ ਕਾਪੀ ਨਹੀਂ ਦੇਣੀ ਤੇ ਮਤੇ ਪਾਸ ਕਿਵੇਂ ਹੋਣਗੇ, ਚਰਚਾ ਕਿਵੇਂ ਹੋਏਗੀ, ਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਉਹਨਾਂ ਤੋਂ ਬਾਅਦ ਐਮਐਲਏ ਸਾਹਿਬ ਦੇ ਬੇਟਾ ਸੁਪੁੱਤਰ, ਚੌਧਰੀ ਸਾਹਿਬ ਦੇ ਬੇਟੇ, ਉਹ ਜਵਾਬ ਦੇਣ ਲੱਗੇ। ਜਿਹੜਾ ਸਾਥੀ ਕੁਲੀਗ ਕਾਉਂਸਲਰ ਹੈ, ਉਹ ਥੋੜੀ ਜਵਾਬਦੇਹੀ ਹੈ। ਜਵਾਬਦੇਹੀ ਮੇਅਰ ਨੇ, ਕਮਿਸ਼ਨਰ ਸਾਹਿਬ ਨੇ, ਉਹਨਾਂ ਕੋਲ ਕੋਈ ਜਵਾਬ ਨਹੀਂ। ਕਹਿੰਦੇ ਜੀ ਅਸੀਂ WhatsApp ਤੇ ਭੇਜਤੇ। ਤੁਸੀਂ ਦੱਸੋ, 1500 ਕਾਗਜ਼ਾਂ ਦਾ, 1500 ਪੰਨਿਆਂ ਦਾ ਮਤਾ ਤੁਸੀਂ 2 ਘੰਟੇ 4 ਘੰਟੇ ਡਾਊਨਲੋਡ ਕਰਕੇ ਪੜ੍ਹ ਸਕਦੇ ਹੋ WhatsApp ਤੇ? ਅਸੀਂ ਵੀ ਕਿਹਾ, ਫਿਰ ਇੱਥੇ ਗੁਰੂ ਨਾਨਕ ਭਵਨ ਦੇ ਵਿੱਚ ਮੀਟਿੰਗ ਕੀ ਕਰਨੀ ਸੀ, ਫਿਰ WhatsApp ਤੇ ਹੀ ਕਰ ਲੈਣੀ ਸੀ ਮੀਟਿੰਗ। ਕੋਈ ਜਵਾਬ ਨਹੀਂ। ਡਾਕਾ ਲਾਇਆ ਗਿਆ। ਸਾਰਾ ਬਹੁਮਤ ਬਾਹਰ ਬੈਠਾ, ਬੀਜੇਪੀ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਆਜ਼ਾਦ ਹੋਣ, ਸਾਰੇ ਕੌਂਸਲਰ ਸਾਹਿਬ ਇਹਦਾ ਵਿਰੋਧ ਕਰ ਰਹੇ ਹਨ। ਮਤਾ ਇਹਨਾਂ ਕੋਲ ਪਾਸ ਨਹੀਂ ਹੋਇਆ। ਅਸੀਂ ਇਹਦੇ ਵਿੱਚ ਕਾਨੂੰਨੀ ਲੜਾਈ ਲੜਾਂਗੇ।
ਨਾ ਅੱਜ ਤੱਕ ਕਦੇ ਪਹਿਲਾਂ ਸੁਣਿਆ ਤੇ ਨਾ ਮੈਨੂੰ ਲੱਗਦਾ ਕੋਈ ਅੱਗੋਂ ਆਏਗਾ। ਇਹ ਮੇਅਰ ਦੇ ਜ਼ੁਬਾਨ ਤੋਂ ਇੱਕ ਲਫ਼ਜ਼ ਨਿਕਲਦਾ। ਹਮੇਸ਼ਾ ਸਾਡਾ ਇੱਕੋ ਕਹਿਣਾ ਹੈ, ਕਦੇ ਐਮਐਲਏ ਸਾਹਿਬ ਉੱਠ ਜਾਂਦੇ, ਕਦੇ ਉਹਨਾਂ ਦਾ ਬੇਟਾ ਉੱਠ ਕੇ ਬਿਆਨ ਦੇ ਦਿੰਦਾ ਹੈ। ਜੋ ਬਿਆਨ ਅਫਸਰ ਨੂੰ ਬੋਲਣਾ ਚਾਹੀਦਾ ਹੈ ਜਾਂ ਮੇਅਰ ਨੂੰ ਬੋਲਣਾ ਚਾਹੀਦਾ ਹੈ, ਉਹ ਇੱਕ ਦੇਖ ਲਓ ਆਪ ਨਹੀਂ ਬੋਲ ਪਾ ਰਹੇ ਕਿ ਐਮਐਲਏ ਬੋਲ ਰਿਹਾ। ਬਿਲਕੁਲ ਡੰਮੀ ਮੇਅਰ, ਕੋਈ ਮਤਾ ਨਹੀਂ ਪਾਸ ਕੀਤਾ, ਕੋਈ ਐਫਐਨਸੀ ਕਮੇਟੀ ਦੀ ਮੀਟਿੰਗ ਨਹੀਂ ਹੋਈ। ਅੱਜ 1400 ਪੇਜਾਂ ਦਾ ਇੱਕ ਕਾਗਜ਼ ਦੇ ਦਿੱਤਾ ਹੈ। ਦੱਸੋ ਕਿਹੜਾ ਬੰਦਾ 2 ਘੰਟੇ 'ਚ ਪੜ੍ਹੇਗਾ ਜਾਂ ਸਵੇਰੇ 10 ਵਜੇ ਮੀਟਿੰਗ ਤੇ ਆਏਗਾ?
ਪਿਛਲੀ ਵਾਰੀ ਜਦੋਂ ਮੀਟਿੰਗ ਹੋਈ ਸੀ ਹਾਊਸ ਦੀ, ਉਸ ਟਾਈਮ ਵੀ ਜਿਹੜਾ ਭੋਲਾ ਜੀ ਆ ਕੇ ਉੱਠ ਕੇ ਬੋਲੇ ਸੀਗੇ, ਇਸ ਵਾਰੀ ਕਹਿੰਦੇ ਬੱਗਾ ਜੀ ਦੇ ਬੇਟੇ ਬੋਲੇ ਨੇ। ਕਿਵੇਂ ਵੇਖਦੇ ਹੋ ਵੀ ਮੇਅਰ ਕੁਝ ਆਪ ਜਵਾਬ ਨਹੀਂ ਦਿੰਦੇ, ਨਾਲ ਦੇ ਜਿਹੜੇ ਲੋਕ ਨੇ ਉਹੀ ਜਵਾਬ ਦਿੰਦੇ ਨੇ?
ਤਾਂ ਹੀ ਤਾਂ ਬਾਈ ਜੀ ਇੱਕ ਡੰਮੀ ਮੇਅਰ ਕਹਿ ਰਹੇ। ਡੰਮੀ ਮੇਅਰ ਦਾ ਨਾਂ ਕਿਉਂ ਕਹਿ ਰਹੇ ਆ? ਜਿਹੜਾ ਕੰਮ ਮੇਅਰ ਦਾ ਹੈ, ਅਫਸਰਾਂ ਦਾ ਹੈ, ਉਹ ਐਮਐਲਏ ਦੇ ਬੇਟੇ ਬੋਲਣ, ਐਮਐਲਏ ਬੋਲਣ, ਕਿੰਨੀ ਮਾੜੀ ਗੱਲ ਹੈ। ਇਹ ਤਾਂ ਇਹਨਾਂ ਨੂੰ ਕੰਮ ਪਤਾ ਨਹੀਂ, ਇਹਨਾਂ ਨੇ ਸ਼ਾਇਦ ਪਹਿਲੀ ਪਹਿਲੀ ਵਾਰ ਜਿੱਤੇ ਆ, ਸ਼ਾਇਦ ਕੰਮ ਨਹੀਂ ਕਰਨਾ ਆਉਂਦਾ, ਇਹਦਾ ਰੀਜ਼ਨ ਇਹਨਾਂ ਨੂੰ ਪਤਾ ਹੈ। ਪਰ ਜਿਹੜਾ ਕਾਰਪੋਰੇਸ਼ਨ ਦਾ ਹਾਊਸ ਚਲਾਉਣਾ ਇਹਨਾਂ ਨੂੰ ਬਿਲਕੁਲ ਨਹੀਂ ਆਉਂਦਾ। ਜ਼ੀਰੋ ਓਵਰ ਦੇ ਵਿੱਚ ਇੱਕ ਵੀ ਬੰਦੇ ਨੂੰ ਬੋਲਣ ਨਹੀਂ ਦਿੱਤਾ ਗਿਆ, ਨਾ ਕੋਈ ਕਿਸੇ ਕਾਂਗਰਸ ਦੇ ਨੁਮਾਇੰਦੇ, ਨਾ ਕਿਸੇ ਬੀਜੇਪੀ ਨੁਮਾਇੰਦੇ। ਪਾਸ ਪਾਸ ਕਰਕੇ ਮੀਟਿੰਗ ਖਤਮ ਕਰ ਦਿੱਤੀ ਗਈ। ਦੱਸੋ ਤਿਆਰੀ ਕਿੰਨੀ ਦੇਰ ਦੀ ਹੈ?
ਪਾਸ ਐਵੇਂ ਨਹੀਂ ਹੋਣਾ ਜੀ। ਬੀਜੇਪੀ ਤੇ ਕਾਂਗਰਸ ਸਾਰੇ ਕੌਂਸਲਰ ਉਰੇ ਖੜੇ ਆ ਤੇ ਸਾਰੇ ਆਪਣਾ ਆਪਣਾ ਅਸੀਂ ਅੰਦਰ ਮੀਟਿੰਗ ਕਰਨ ਲੱਗੇ ਆ ਇਕੱਠੇ ਹੀ ਜੁਆਇੰਟ। ਸਾਡੇ ਕੋਲ ਜਿੰਨੇ ਬੰਦੇ ਆ, ਅਸੀਂ ਸਾਰੇ ਆਪਣੇ ਬੰਦੇ ਗਿਣਤੀ ਕਰਾਵਾਂਗੇ, ਉਹਦੀ ਹਾਈ ਕੋਰਟ ਰਿਟ ਲਾਵਾਂਗੇ, ਕਿੱਦਾਂ ਪਾਸ ਕਰ ਦੂਗੇ। ਨੰਬਰ 1। ਨੰਬਰ 2, ਇਹ ਮੀਟਿੰਗ ਨੂੰ ਇਦਾਂ ਪਾਸ ਕਰਨ ਦਾ ਕਾਰਨ ਇੱਕੋ ਹੀ ਹੈ, ਇਹਨਾਂ ਨੇ ਜਿਹੜੇ ਸਮਾਨ ਲਏ ਆ ਦੁੱਗਣੇ ਰੇਟਾਂ ਤੇ ਲਏ ਆ। ਟਿੱਪਰ ਕਹਿੰਦੇ ਲੈਣੇ ਆ, ਟਿੱਪਰ ਤਾਂ 40 ਪਹਿਲਾਂ ਕੰਡਮ ਖੜੇ ਹੋਏ ਆ, ਉਹ ਚਲਾਓ। ਹੋਰ ਇੰਨੀਆਂ ਚੋਰ ਬਜਾਈ ਇਹਨਾਂ ਨੇ ਕੀਤੀਆਂ, ਉਹ ਉਜਾਗਰ ਨਾ ਹੋਣ, ਇਸ ਕਰਕੇ ਇਹਨਾਂ ਨੇ ਆ ਸਭ ਕੁਝ ਚੋਰ ਆਪਣੇ ਇਹਨਾਂ ਨੇ ਬੰਦੇ ਰੱਖ ਲਏ, ਕਿਸੇ ਹੋਰ ਵਾਰਡਾਂ 'ਚ ਬੰਦੇ ਨਹੀਂ ਦਿੱਤੇ, ਆਪਣੇ ਇਹਨਾਂ ਨੇ ਕੰਮ ਪਾਸ ਕਰਾ ਲਏ। ਜਿਹੜੀ ਚੀਜ਼ 1.25 ਲੱਖ ਰੁਪਏ ਦੀ ਇਹਨੇ ਲਈ ਹੈ, ਬਾਜ਼ਾਰ 'ਚ 60,000 ਰੁਪਏ ਦੀ ਹੈ। ਅਸੀਂ ਲੋਕਾਂ ਦੇ ਪੈਸੇ ਨੂੰ ਡਾਕਾ ਕਿੱਦਾਂ ਮਾਰਨ ਦੇ ਦਈਏ?
ਇੱਕ ਚੀਜ਼ ਹੋਰ ਵੀ ਹੈ ਕਿ ਜਿਹੜੇ ਏਰੀਆ ਦੇ ਕੌਂਸਲਰ ਜਿੱਤੇ ਵੀ ਨਹੀਂ ਹੈਗੇ, ਉਹ ਵੀ ਉਸ ਏਰੀਆ ਜਾ ਕੇ ਇਹਨਾਂ ਦੀ ਪਾਰਟੀ ਦੇ ਕੰਮ ਕਰਾ ਰਹੇ ਨੇ।
ਉਹ ਭਾਜੀ, ਇਦਾਂ ਦਾ ਚਲੋ ਦੂਜੇ ਕੌਂਸਲਰ ਵੀ ਕਰਾਉਂਦੇ ਪਏ ਆ। ਜੇ ਕੋਈ ਦੋ ਚਾਰ ਕਰਾਉਂਦੇ ਪਏ ਆ ਤਾਂ ਦੂਜੇ ਕੌਂਸਲਰਾਂ ਦਾ ਵਿਰੋਧ ਕਰਨਾ ਚਾਹੀਦਾ, ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਕੋਈ ਉੱਪਰ ਬੰਬ ਨਹੀਂ ਡਿੱਗਣ ਲੱਗਿਆ। ਜਿਹੜੇ ਕੰਮ ਤੁਸੀਂ ਕਰਾਏ, ਖੜੇ ਹੋ ਕੇ ਕਰਾਓ। ਸਾਡੇ ਵਾਰਡ ਕੋ ਦਖਲ ਦਿੰਦਾ, ਅਸੀਂ ਡਟ ਕੇ ਉਹਦਾ ਵਿਰੋਧ ਕਰਦੇ ਹਾਂ, ਆਪ ਜਾਂਦੇ ਹਾਂ ਮੂਹਰੇ। ਇੰਨਾ ਕੋਈ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਪਰ ਇਹਨਾਂ ਨੇ ਲੋਕਤੰਤਰ ਦਾ ਘਾਣ ਕੀਤਾ ਹੈ। ਇਹ ਮੀਟਿੰਗ ਦੇ ਵਿੱਚ ਸਾਰੇ ਕੌਂਸਲਰ ਬੁਲਾਉਣ ਦਾ ਮਤਲਬ ਕੀ ਹੈ? ਜੇ ਤੁਸੀਂ WhatsApp ਤੇ ਏਜੰਡਾ ਭੇਜਦਾ ਤੇ ਸਾਡੀ ਹਾਜ਼ਰੀ WhatsApp ਤੇ ਲੈ ਲਓ, ਫਿਰ ਬੁਲਾਣੇ ਕਿਉਂ ਉਰੇ? ਸਾਰਾ ਕੁਝ WhatsApp ਤੇ ਕਰੀਓ।
ਪ੍ਰਮੁੱਖ ਤੌਰ ਤੇ ਕੋਸ਼ਿਸ਼ ਕੀਤੀ ਹੈ ਉਹਨਾਂ ਏਜੰਡਿਆਂ ਨੂੰ ਹਾਊਸ ਦੇ ਵਿੱਚੋਂ ਪਾਸ ਕੀਤਾ ਜਾਵੇ ਜਿਹਦੇ ਨਾਲ ਲੁਧਿਆਣਾ ਵਾਸੀਆਂ ਦੇ ਔਰ ਲੋਕ ਹਿੱਤ ਦੇ ਜਿਹੜੇ ਕੰਮ ਨੇ ਉਹ ਹੋ ਸਕਣ। ਇਸ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ ਵੀ ਓਵਰ ਏਜ ਦਾ ਜਿਹੜਾ ਮੁੱਦਾ ਸੀ, ਓਵਰ ਏਜ ਵਾਲੇ ਮੁਲਾਜ਼ਮ ਬਹੁਤ ਚਿਰ ਤੋਂ ਪੱਕੇ ਨਹੀਂ ਹੋ ਪਾ ਰਹੇ ਸੀ। ਬੜੇ ਚਿਰ ਤੋਂ ਉਹ ਇਸੇ ਮਹਿਕਮੇ ਦੇ ਵਿੱਚ ਕਾਰਪੋਰੇਸ਼ਨ 'ਚ ਕੰਮ ਕਰਦੇ ਕਰਦੇ ਬਜ਼ੁਰਗ ਵੀ ਹੋ ਗਏ, ਉਮਰਾਂ ਵੀ ਲੰਘ ਗਈਆਂ, ਪਰ ਉਹ ਪੱਕੇ ਨਹੀਂ ਹੋ ਪਾਏ ਸੀ। ਸੋ ਖਾਸ ਤੌਰ 'ਤੇ ਉਸ ਮੁੱਦੇ ਨੂੰ ਤਰਜੀਹ ਦਿੰਦੇ ਹੋਏ ਅੱਜ ਹਾਊਸ ਦੇ ਵਿੱਚੋਂ ਮੁੱਦਾ ਪਾਸ ਕੀਤਾ ਗਿਆ। ਇਸ ਦੇ ਨਾਲ ਨਾਲ ਜਿਹੜੇ ਮਾਲੀ ਬੇਲਦਾਰ ਨੇ ਉਹਨਾਂ ਨੂੰ ਕਦੇ ਵੀ ਕੰਸੀਡਰ ਨਹੀਂ ਕੀਤਾ ਗਿਆ ਸੀ ਔਰ ਉਹਨਾਂ ਦੇ ਹਿੱਤ ਵਾਸਤੇ ਵੀ ਅੱਜ ਉਹਨਾਂ ਨੂੰ ਵੀ ਪੱਕਿਆ ਕਰਨ ਦਾ ਜਿਹੜਾ ਮੁੱਦਾ ਪਾਸ ਕੀਤਾ ਗਿਆ। ਔਰ ਸਭ ਤੋਂ ਨਿਵੇਕਲਾ ਜੋ ਕਦਮ ਅੱਜ ਪੂਰੇ ਹਾਊਸ ਨੇ ਰਲ ਕੇ ਚੱਕਿਆ ਆ, ਕਾਰਪੋਰੇਸ਼ਨ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਸਹਿਯੋਗ ਦੇ ਨਾਲ, ਉਹ ਹੈ ਕਿ ਅਸੀਂ ਇਸ ਹਾਊਸ ਨੂੰ ਪੇਪਰਲੈਸ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਕਿ ਵਿਧਾਨ ਸਭਾ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਇਹ ਅਹਿਮ ਫੈਸਲਾ ਔਰ ਇਤਿਹਾਸਿਕ ਫੈਸਲਾ ਲਿਆ ਸੀ ਕਿ ਵੀ ਅਸੀਂ ਜਾਣਦੇ ਹਾਂ ਕਿ ਜਦੋਂ ਕਾਗਜ਼ ਦੀ ਵਰਤੋਂ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਵ੍ਰਿਕਸ਼ ਨੇ ਜਿਹੜੇ ਬੜੀ ਵੱਡੀ ਤਾਦਾਦ 'ਤੇ ਕੱਟੇ ਜਾਂਦੇ ਨੇ। ਸੋ ਅਸੀਂ ਨਹੀਂ ਚਾਹੁੰਦੇ ਕਿ ਵੀ ਸਾਡੇ ਵਾਤਾਵਰਨ ਨੂੰ ਕੋਈ ਨੁਕਸਾਨ ਪਹੁੰਚੇ ਅਤੇ ਉਸ ਦੀ ਤਰਜੀਹ ਦੇ ਉੱਤੇ ਅਸੀਂ ਪੇਪਰਲੈਸ ਹਾਊਸ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਉਹ ਕਰਨ ਜਾ ਰਹੇ ਹਾਂ ਔਰ ਇਹ ਮਤਾ ਵੀ ਬਿਲਕੁਲ ਪਾਸ ਕਰ ਦਿੱਤਾ ਗਿਆ। ਔਰ ਇਸ ਤੋਂ ਇਲਾਵਾ ਕੁਛ ਤਰਸ ਦੇ ਆਧਾਰ 'ਤੇ, ਜਿਵੇਂ ਅਸੀਂ ਜਾਣਦੇ ਹਾਂ ਵੀ ਨੌਕਰੀ ਦੇ ਦੌਰਾਨ ਕੁਛ ਮੌਤਾਂ ਹੋ ਜਾਂਦੀਆਂ ਜਾਂ ਉਹਨਾਂ ਦੀਆਂ ਅੱਗੇ ਜਿਹੜੇ ਵਾਰਸ ਨੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ, ਸੋ ਬਹੁਤ ਲੰਮੇ ਸਮੇਂ ਤੋਂ ਪੈਂਡਿੰਗ ਚੱਲ ਰਿਹਾ ਸੀ। ਖਾਸ ਤੌਰ 'ਤੇ ਉਹਨਾਂ ਦੇ ਸਾਰੇ ਮਤੇ ਇੱਥੇ ਪਾਸ ਕਰਕੇ ਉਹਨਾਂ ਨੂੰ ਤਰਸ ਦੇ ਆਧਾਰ 'ਤੇ ਜਿਹੜੀਆਂ ਨੌਕਰੀਆਂ ਉਹ ਦੇਣ ਦਾ ਫੈਸਲਾ ਕੀਤਾ ਗਿਆ ਜੀ।
ਮੈਡਮ, ਮਤੇ ਤਾਂ ਤੁਸੀਂ ਪਾਸ ਕਰਤੇ, ਪਰ ਵਿਰੋਧੀ ਧਿਰ ਕਹਿੰਦੀ ਹੈ ਕਿ ਏਜੰਡਾ ਜਿਹੜਾ ਵਾ ਦੇਰ ਰਾਤ ਨੂੰ ਪਹੁੰਚਿਆ ਵਾ, ਕਿਸ ਤਰ੍ਹਾਂ 10,000 1054 ਪੇਜ ਕਿੱਦਾਂ ਪੋਸੀਬਲ ਹੈ ਕਿ ਮਤੇ ਪੜ੍ਹੇ ਜਾਣ?
ਜਿਹੜੇ ਜੀ, ਜਿਹੜੇ ਇਹ ਮਤੇ ਨੇ ਇਹਨਾਂ ਸਾਰਿਆਂ ਨੂੰ ਪ੍ਰੋਵਾਈਡ ਆਊਟ ਕਰ ਦਿੱਤੇ ਗਏ ਸੀਗੇ ਔਰ ਇਸ ਦੀ ਸ਼ੁਰੂਆਤ ਹੀ ਅਸੀਂ ਇੱਥੋਂ ਹੀ ਪੇਪਰਲੈਸ ਜਿਹੜਾ ਕੰਮ ਹੈਗਾ ਉਹਦੀ ਸ਼ੁਰੂਆਤ ਕੀਤੀ ਸੀ ਵੀ ਜਿਹੜੇ 1054 FNCC ਦੇ ਵਿੱਚ ਪਾਸ ਹੋਏ ਸੀ, ਇਕੱਲੇ ਇਕੱਲੇ ਉਹਨਾਂ ਨੂੰ ਦੇ ਦਿੱਤੇ ਗਏ ਆ ਬਕਾਇਦਾ।
ਵਾਕਆਊਟ ਕੀਤਾ ਉਹਨਾਂ ਨੇ।
ਇਸ ਦੇ ਨਾਲ ਜਿਹੜੇ ਲੀਡਰ ਆਫ ਓਪੋਜੀਸ਼ਨ ਨੇ ਉਹਨਾਂ ਨੂੰ ਇਹਦੀਆਂ ਪ੍ਰਿੰਟ ਕਾਪੀਜ਼ ਆਲਰੇਡੀ ਇਸ ਤੋਂ ਪਹਿਲਾਂ ਪ੍ਰੋਵਾਈਡ ਹੋ ਚੁੱਕੀਆਂ ਸੀ। ਸੋ ਸਾਰਾ ਕੰਮ ਪਾਰਦਰਸ਼ੀ ਕੀਤਾ ਗਿਆ ਹੈ, ਉਹਨਾਂ ਨੂੰ ਇੱਕ ਇੱਕ ਚੀਜ਼ ਮੁਹੱਈਆ ਕਰਾਈ ਗਈ ਹੈ ਔਰ ਕੁਛ ਵੀ ਓਹਲਾ ਨਹੀਂ ਰੱਖਿਆ ਗਿਆ। ਸੋ ਇਹ ਇਸੇ ਕਰਕੇ ਤਾਂ ਅਸੀਂ ਇਸ ਚੀਜ਼ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਵੀ ਨੈਕਸਟ ਟਾਈਮ ਤੋਂ। ਅੱਜ ਪੂਰੀ ਪ੍ਰੈਜੈਂਟੇਸ਼ਨ ਵੀ ਇਸ ਮੁਹਿੰਮ ਦੀ ਦਿੱਤੀ ਗਈ ਹੈ ਬਕਾਇਦਾ ਕਿ ਕਿਸ ਤਰੀਕੇ ਦੇ ਨਾਲ ਕਿਹੜਾ ਕੰਮ ਕਿੱਥੇ ਰੁਕਿਆ ਹੋਇਆ, ਕਿਹੜਾ ਕੰਮ ਪਾਸ ਨੇ, FNCC 'ਚ ਕਿਹੜੇ ਕੰਮ ਹੋਏ ਨੇ, ਹਾਊਸ 'ਚ ਕਿਹੜੇ ਕੰਮ ਹੋਏ ਨੇ। ਔਰ ਇਸ ਤੋਂ ਇਲਾਵਾ ਇਹ ਕੰਮ ਅੱਗੇ ਜਾ ਕੇ ਚੰਡੀਗੜ੍ਹ ਲੈਵਲ 'ਤੇ ਜਿਵੇਂ ਕਿਸੇ ਮਿਨਿਸਟਰ ਦੇ ਕੋਲ ਅਗਰ ਕਾਰਜ ਹੋਣਾ ਤਾਂ ਉਹ ਕਿੱਥੇ ਰੁਕਿਆ ਹੋਇਆ, ਜੇ ਸੈਂਟਰਲ ਲੈਵਲ ਤੋਂ ਹੋਣਾ ਤਾਂ ਉਹ ਕਾਰਜ ਕਿੱਥੇ ਰੱਖਿਆ ਹੋਇਆ, ਉਹ ਸਾਰਾ ਕੰਮ ਪਾਰਦਰਸ਼ੀ ਕਰਨ ਜਾ ਰਹੇ ਹਾਂ। ਔਰ ਜਿਸ ਤਰ੍ਹਾਂ ਹੀ ਇਹ ਸਟਾਰਟ ਹੋਏਗਾ, ਤੁਸੀਂ ਦੇਖੋਗੇ ਵੀ ਕੋਈ ਵੀ ਜਿਹੜਾ ਕੰਮ ਹੈ ਉਹ ਅਜਿਹਾ ਨਹੀਂ ਹੋਏਗਾ ਵੀ ਇਹ ਕੁਛ ਜੋ ਤੁਸੀਂ ਲੁਕੋ ਕੇ ਰੱਖ ਲਓ ਜਾਂ ਤੁਸੀਂ ਕਹੋ ਵੀ ਸਾਨੂੰ ਮਿਲਿਆ ਨਹੀਂ, ਨਾਲ ਦੀ ਨਾਲ ਸਾਰਿਆਂ ਨੂੰ ਡਾਟਾ ਟ੍ਰਾਂਸਫਰ ਹੋਏਗਾ।
ਵਿਰੋਧੀ ਪਾਰਟੀਆਂ ਸਾਰਿਆਂ ਨੇ ਵਾਕਆਊਟ ਕੀਤਾ। ਉਹ ਕਹਿੰਦੇ ਕਿ ਅਸੀਂ ਅੱਜ ਦੀ ਮੀਟਿੰਗ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ, ਮਤਲਬ ਕਿ ਇਸ ਦੇ ਨਾਲ ਕੋਰਟ ਜਾਵਾਂਗੇ।
ਇਸ ਤਰ੍ਹਾਂ ਦੀ ਤਾਂ ਵੈਸੇ ਕੋਈ ਹੈ ਨਹੀਂ ਹੈ, ਇੱਕ ਇੱਕ ਆਲ ਪਾਰਟੀ ਮੀਟਿੰਗ ਕੀਤੀ ਗਈ ਹੈ ਬਕਾਇਦਾ, ਇੱਕ ਇੱਕ ਮਤਾ।
ਬਾਹਰ ਧਰਨਾ ਪ੍ਰਦਰਸ਼ਨ, ਨਾਅਰੇਬਾਜ਼ੀ ਸਭ ਚੱਲਦੀ ਰਹੀ ਹੈ। ਸਾਰੀਆਂ ਪਾਰਟੀਆਂ, ਇੱਕ ਪਾਰਟੀ ਨਹੀਂ, ਸਾਰੀਆਂ ਪਾਰਟੀਆਂ ਦੇ ਆਗੂ ਇਕੱਠੇ ਹੋ ਕੇ ਜਿਹੜਾ ਅੱਜ ਦੀ ਮੀਟਿੰਗ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ।
ਕੋਈ ਦਿੱਕਤ ਨਹੀਂ, ਅਗਰ ਉਹਨਾਂ ਦਾ ਕੁਝ ਹੋਏਗਾ ਉਹਨੂੰ ਅਸੀਂ ਰਲ ਕੇ ਸੌਰਟ ਆਊਟ ਕਰ ਲਾਂਗੇ ਜੀ।
ਉਹ ਕਹਿੰਦੇ ਚੋਰ ਮੋਰੀ ਤੋਂ ਜਿਹੜਾ ਵਾ ਏਜੰਡਾ ਜਿਹੜੇ ਸੀਗੇ, ਏਜੰਡੇ ਪਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਤਾਂ ਕਿ ਵਿਰੋਧੀ ਪਾਰਟੀਆਂ ਨੂੰ ਏਜੰਡਿਆਂ ਦੇ ਬਾਰੇ ਪਤਾ ਨਾ ਲੱਗ।
ਅਗਰ ਇਸ ਤਰ੍ਹਾਂ ਦੀ ਗੱਲ ਹੁੰਦੀ ਤਾਂ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਫੋਟੋ ਕਾਪੀ ਆ, ਤੁਸੀਂ ਵੀ ਸਮਝਦਾਰ ਹੋ, 1000 ਏਜੰਡਾ 1100 ਦੇ ਤਕਰੀਬਨ ਇੱਕ ਇੱਕ ਵਿਅਕਤੀ ਨੂੰ ਜਾਣਾ ਸੀ ਅਤੇ 9 ਤੋਂ 10,000 ਫੋਟੋ ਕਾਪੀਜ਼ ਹੋਣੀਆਂ ਸੀ, which was not at all possible ਕਿ ਇੱਕ ਟਾਈਮ 'ਤੇ ਹੋ ਕੇ ਪ੍ਰੋਡਿਊਸ ਹੋ ਜਾਂਦੀਆਂ। ਸੋ ਜਿਹੜਾ ਉਹਨਾਂ ਦੇ ਲੀਡਰ ਆਫ ਓਪੋਜੀਸ਼ਨਸ ਨੇ, ਉਹਨਾਂ ਨੂੰ ਬਕਾਇਦਾ print out photo copies ward wise ਕੀ ਕੀ ਕਾਰਜ ਕਿੱਥੇ ਕਿੱਥੇ ਹੋ ਰਹੇ, ਪੂਰੀ ਡਿਟੇਲ ਦਿੱਤੀ ਗਈ ਹੈ।
ਕਿੰਨੇ ਕਦੋਂ ਲੀਡਰ ਆਫ ਆਪੋਜੀਸ਼ਨ ਨੂੰ ਕਦੋਂ ਭੇਜਿਆ ਏਜੰਡੇ?
ਉਹਨਾਂ ਨੂੰ ਤਾਂ ਜੀ ਪਰਸੋਂ ਈਵਨਿੰਗ ਦੇ ਵਿੱਚ ਚਲੇ ਗਏ ਸੀਗੇ ਜੀ।
ਕੀ ਪੋਸੀਬਲ ਹੈ ਕਿ ਇੱਕ ਦਿਨ ਦੇ ਵਿੱਚ 1054 ਏਜੰਡੇ ਜਿਹੜਾ ਰੀਡ ਆਊਟ ਕਰਕੇ ਉਹਦੇ ਤੇ ਅੱਗੇ ਲਈ ਕਾਰਵਾਈ ਵਾਸਤੇ ਤਿਆਰੀ ਕੀਤੀ ਜਾ
ਪੜ੍ਹੇ ਜਾ
ਜਿਹੜੀ FNCC ਦੀ ਮੀਟਿੰਗ ਸੀਗੀ, ਲਾਸਟ FNCC ਦੀ ਮੀਟਿੰਗ ਸੀ,
ਸਕੇ? ਤੁਸੀਂ ਆਪ ਖੁਦ ਤੁਸੀਂ 1054 ਏਜੰਡੇ ਇੱਕ ਦਿਨ ਦੇ ਵਿੱਚ ਪੜ੍ਹ ਸਕਦੇ ਹੋ ਕਹਿਣ ਦਾ ਮਤਲਬ?
ਅਸੀਂ 2 ਦਿਨਾਂ 'ਚ ਪਾਸ ਕੀਤੇ ਆ ਜੀ।
2 ਦਿਨ ਦੇ ਵਿੱਚ ਕਰੇ ਹੈ ਜੀ, ਪਾਸ ਕੀਤੇ, ਇੱਕ ਇੱਕ ਪੜ੍ਹ ਕੇ ਪਾਸ ਕੀਤਾ।
ਪਾਸ ਕੀਤੇ ਆ।
ਲਾਸਟ FNCC ਦੀ ਮੀਟਿੰਗ ਸੀ ਜਿਹੜੀ, ਉਹ 9 ਡੇਟ ਦੀ ਸੀ ਔਰ ਉਹਦੀ ਪ੍ਰੋਸੀਡਿੰਗਸ ਨੂੰ ਕੰਪਲੀਟ ਅਪ ਕਰਦੇ ਹੋਏ ਥੋੜ੍ਹਾ ਸਮਾਂ ਲੱਗ ਜਾਂਦਾ, ਸੋ ਉਹ ਨਾਲ ਦੇਣੇ ਸੀਗੇ ਏਜੰਡੇ, ਇਸ ਕਰਕੇ ਉਹ ਜਿਸ ਤਰ੍ਹਾਂ ਹੀ ਤਿਆਰ ਹੋਏ ਨਾਲ ਹੀ ਦੇ ਦਿੱਤੇ। ਔਰ ਇੱਕ ਹੋਰ ਤੁਹਾਨੂੰ ਦੱਸਣਾ ਚਾਹਾਂਗੇ, ਸਾਡੇ ਇੱਕ ਮੁਲਾਜ਼ਮ ਨੇ ਸਾਡੇ ਨਾਲ ਜੁੜੇ ਵੀ ਹੋਏ ਨੇ, ਉਹਨਾਂ ਦਾ ਬੇਟਾ ਬਹੁਤ ਬਿਮਾਰ ਹੈ, ਸੋ ਉਹਨਾਂ ਵਾਸਤੇ ਜਿਹੜੀ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ, ਉਹ ਏਜੰਡਾ ਵੀ ਪਹਿਲ ਦੇ ਆਧਾਰ 'ਤੇ ਪਾਸ ਆਊਟ ਕੀਤਾ ਗਿਆ ਤਾਂ ਕਿ ਉਹਨਾਂ ਨੂੰ ਜਿਹੜੀ ਮੈਡੀਕਲ ਸਹਾਇਤਾ ਇੱਥੋਂ ਕਾਰਪੋਰੇਸ਼ਨ ਵੱਲੋਂ ਮਿਲਦੀ ਹੈ ਉਹਨਾਂ ਨੂੰ ਦਿੱਤੀ ਜਾਵੇ, ਤਾਂ ਕਿ ਉਹਨਾਂ ਦੇ ਬੱਚੇ ਦੀ ਜਿਹੜੀ ਅਣਮੁੱਲੀ ਜਾਨ ਉਹ ਬਚਾਈ ਜਾ ਸਕੇ ਜੀ।
ਕਿਹੜੇ ਤਰਸ ਦੇ ਆਧਾਰ 'ਤੇ ਨੌਕਰੀਆਂ ਸੀ, ਉਹ ਅਸੀਂ ਪਾਸ ਕੀਤੀਆਂ। ਪੇਪਰਲੈਸ ਅਸੀਂ ਲੈਸ ਖਤਮ ਕਰਨ ਜਾ ਰਹੇ ਹਾਂ। ਪੰਜਾਬ ਸਰਕਾਰ ਨੇ ਜਿਵੇਂ ਵਿਧਾਨ ਸਭਾ 'ਚ ਕੀਤਾ, ਉਸੇ ਤਰ੍ਹਾਂ ਅਸੀਂ ਲੁਧਿਆਣਾ 'ਚ ਸਭ ਤੋਂ ਪਹਿਲਾਂ ਪਹਿਲ ਕੀਤੀ ਹੈ। ਅਤੇ ਜਿੰਨੀਆਂ ਵੀ ਜਿਵੇਂ ਇੱਕ SI ਦੇ ਬੇਟੇ ਨੂੰ ਮੈਡੀਕਲ ਪੈਸੇ ਉਹਨਾਂ ਦਾ ਹੱਕ ਬਣਦਾ ਜਿਹੜਾ ਇਲਾਜ ਵਾਸਤੇ, ਉਹ ਪਾਸ ਕੀਤਾ। ਜਿੰਨੇ ਵੀ ਅਸੀਂ ਮਤੇ ਸੀਗੇ ਉਹ ਪਾਸ ਕੀਤੇ ਆ। ਤੇ ਮੈਂ ਇੱਕ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ, ਕੱਲ੍ਹ ਆਲ ਪਾਰਟੀ ਮੀਟਿੰਗ ਹੋਈ ਆ, ਉਹ ਉੱਥੇ ਹੀ ਕੱਲ੍ਹ ਕਹਿ ਗਏ ਸੀ, ਜਿਵੇਂ ਤੁਸੀਂ ਕਹਿੰਦੇ ਹੋ ਧਰਨੇ ਦੇ ਰਹੇ ਸੀ ਬਾਹਰ, ਉਹ ਪ੍ਰੀ ਪਲਾਨ ਉਹਨਾਂ ਦਾ ਪਹਿਲਾਂ ਹੀ ਸੀਗਾ। ਕੱਲ੍ਹ ਵੀ ਕਹਿ ਰਹੇ ਸੀ ਅਸੀਂ ਬੋਲਾਂਗੇ, ਹਾਊਸ ਨਹੀਂ ਚੱਲਣ ਦਿਆਂਗੇ। ਇਹ ਤੁਹਾਨੂੰ ਪਤਾ ਵੀ ਓਪੋਜੀਸ਼ਨ ਨੇ ਕਰਨਾ ਹੀ ਹੁੰਦਾ ਵਾ। ਅਸੀਂ ਆਪਣੇ ਵੱਲੋਂ ਬਿਲਕੁਲ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ ਤੇ ਏਜੰਡੇ ਪਾਸ ਕੀਤੇ ਆ। ਜੋ ਜੋ ਸ਼ਹਿਰ ਦੀ ਬਿਹਤਰੀ ਵਾਸਤੇ ਅਸੀਂ ਕੰਮ ਕਰ ਰਹੇ ਹਾਂ ਤੇ ਐਂ ਸ਼ਹਿਰ ਦੀ ਬਿਹਤਰੀ ਵਾਸਤੇ ਅੱਗੇ ਤੋਂ ਕੰਮ ਕਰਦੇ ਰਹਾਂਗੇ।
ਇੰਨਾ ਪੋਜ਼ੀਟਿਵ ਨਹੀਂ ਸੀਗਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਤੁਹਾਡੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਵੀ ਦੱਸਣੀ ਚਾਹੁੰਦਾ ਵਾਂ ਵੀ ਜਿਹੜੀ ਓਪੋਜੀਸ਼ਨ ਆ, ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ ਸ਼ਹਿਰ ਵਾਸਤੇ, ਕੋਈ ਇਹਨਾਂ ਦੀ ਨੀਅਤ ਨਹੀਂ ਹੈਗੀ, ਨਾ ਕੋਈ ਨੀਤੀ ਹੈ ਇਹਨਾਂ ਕੋਲੇ ਵੀ ਲੁਧਿਆਣੇ ਸ਼ਹਿਰ ਨੂੰ ਅੱਗੇ ਲੈ ਕੇ ਜਾ ਸਕਣ। ਜਿਹੜੇ ਇਹਨਾਂ ਦੇ ਕੌਂਸਲਰ ਸਾਹਿਬਾਨ ਨੇ, ਓਪੋਜੀਸ਼ਨ ਲੀਡਰ ਨੇ, ਜਦੋਂ ਕੱਲ੍ਹ ਇਹਨਾਂ ਨੂੰ ਅਸੀਂ ਏਜੰਡੇ ਪਹਿਲਾਂ ਓਪੋਜੀਸ਼ਨ ਲੀਡਰ ਨੂੰ ਪ੍ਰੋਵਾਈਡ ਕਰਾਏ ਸੀ, ਅੱਜ ਹਾਊਸ ਦੇ ਵਿੱਚ ਇਹਨਾਂ ਕੋਲ ਇੱਕ ਵੀ ਏਜੰਡਾ, ਇਹਨਾਂ ਨੇ ਕੋਈ ਓਬਜੈਕਸ਼ਨ ਨਹੀਂ ਚੱਕਿਆ ਵੀ ਇਸ ਏਜੰਡੇ ਨਾਲ ਆਹ ਹੋ ਰਿਹਾ ਜਾਂ ਇਸ ਏਜੰਡੇ ਨਾਲ ਕੋਈ ਨੈਗੇਟਿਵਿਟੀ ਆ। ਕਿਉਂ? ਹਾਊਸ ਨੇ ਸਾਡੇ FNCC ਦੇ ਵਿੱਚ ਮੇਅਰ ਸਾਹਿਬ ਨੇ, ਸੀਨੀਅਰ ਡਿਪਟੀ ਮੇਅਰ ਸਾਹਿਬ ਨੇ, ਅਸੀਂ ਸ਼ਹਿਰ ਦੀ ਬਿਹਤਰੀਨ ਲਈ ਉਹ ਕੰਮ ਕੀਤੇ ਨੇ ਕਿ ਆਉਣ ਵਾਲੇ ਸਮੇਂ 'ਚ ਲੋਕ ਵੀ ਦੇਖਣਗੇ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਤੇ ਇੱਕ ਵਧੀਆ ਹਾਊਸ ਬਣਾਇਆ, ਤੇ ਉਹਦੇ ਲਈ ਅਸੀਂ ਲੁਧਿਆਣੇ ਵਾਸਤੇ ਰਿਣੀ ਰਹਾਂਗੇ। ਪਰ ਮੈਂ ਫਿਰ ਇੱਕ ਵਾਰੀ ਕਹਿ ਰਿਹਾ ਕਿ ਲੁਧਿਆਣਾ ਵਾਸੀਆਂ ਨੂੰ ਦੱਸਣਾ ਚਾਹ ਰਿਹਾ, ਓਪੋਜੀਸ਼ਨ ਕੋਲ ਲੁਧਿਆਣੇ ਦੀ ਬਿਹਤਰੀ ਲਈ ਕੋਈ ਵੀ ਸੁਝਾਅ ਨਹੀਂ ਹੈਗੇ।